ਸਾਡੇ ਦੈਨਿਕ ਸਵੇਰਾ ਤੋਂ ਸਾਡੇ ਪੱਤਰਕਾਰ ਹਰਪਾਲ ਸਿੰਘ ਜੀ ਜੱਜ, ਉਹ ਵੀ ਹਰ ਸਾਲ ਦੀ ਤਰ੍ਹਾਂ ਸਾਡੇ ਛਿੰਝ ਮੇਲੇ ਢੰਗ ਨਾਲ ਕਵਰਿੰਗ ਕਰਦੇ ਆ। ਕੱਲ੍ਹ ਪੰਜਾਬ ਦੀ ਦੈਨਿਕ ਸਵੇਰਾ ਅਖਬਾਰ ਦੇ ਪਹਿਲੇ ਪੰਨੇ ਦੇ ਉੱਤੇ ਇਸ ਪਹਿਲਵਾਨਾਂ ਦਾ ਪਿੰਡ, ਕਹਿੰਦੇ ਲੱਧੜ ਦੀ ਧਰਤੀ, ਸੁਰਗਵਾਸੀ ਜੋਗਿੰਦਰ ਪਹਿਲਵਾਨ ਜੀ ਲੱਧੜ, ਜਿਨ੍ਹਾਂ ਦੇ ਨਗਰ ਦੇ ਵਿੱਚ ਲੱਗੀਆਂ ਹੋਈਆਂ ਰੌਣਕਾਂ ਨੂੰ ਆਪਣੀ ਕਲਮ ਦੀ ਸ਼ੋਅ ਦੇ ਨਾਲ ਸੰਵਾਰਨਗੇ। ਅਸੀਂ ਪੱਤਰਕਾਰ ਹਰਪਾਲ ਸਿੰਘ ਜੀ ਜੱਜ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਪਹਿਲਾਂ ਤਾਂ ਤੁਹਾਡਾ ਇੱਥੇ ਪਹੁੰਚਣ ਤੇ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ। ਇਹ ਛਿੰਝ ਮੇਲਾ ਅਸੀਂ ਹਰੇਕ ਸਾਲ ਕਰਾਉਂਦੇ ਹਾਂ ਜੀ, ਤੇ ਹਰੇਕ ਸਾਲ ਹੀ ਚੱਲਦਾ ਆ ਰਿਹਾ ਇਹ ਛਿੰਝ ਮੇਲਾ। ਤੇ ਬਾਕੀ ਅਸੀਂ ਚਾਹੁੰਦੇ ਹਾਂ ਹਰੇਕ ਪਿੰਡ ਪਿੰਡ ਛਿੰਝ ਮੇਲੇ ਹੋਣ, ਤਾਂ ਜੋ ਜਿਹੜੇ ਆਪਣੀ ਨੌਜਵਾਨ ਪੀੜ੍ਹੀ ਆ ਨਸ਼ਿਆਂ ਤੋਂ ਬਚ ਸਕੇ ਤੇ ਗਰਾਊਂਡਾਂ ਨਾਲ ਜੁੜ ਸਕੇ। ਬਾਕੀ ਜਿੰਨੀ ਇੱਥੇ ਸੰਗਤ ਆਈ ਆ, ਅਸੀਂ ਸਾਰੀ ਸੰਗਤ ਦਾ ਧੰਨਵਾਦ ਕਰਦੇ ਹਾਂ ਜੋ ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਜਿਨ੍ਹਾਂ ਨੇ ਸਾਡੇ ਛਿੰਝ ਮੇਲੇ ਦੀ ਰੌਣਕ ਨੂੰ ਵਧਾਇਆ ਤੇ ਇੱਥੇ ਰੱਬ ਵਰਗੇ ਸਰੋਤਿਆਂ ਦੇ ਸਾਨੂੰ ਦਰਸ਼ਨ ਕਰਨ ਦਾ ਮੌਕਾ ਮਿਲਿਆ। ਇਸ ਸਾਲ ਪ੍ਰਬੰਧ ਬਹੁਤ ਵਧੀਆ ਕੀਤੇ ਗਏ ਆ। ਆਹ ਤੁਸੀਂ ਦੇਖ ਹੀ ਸਕਦੇ ਆ ਕਿ ਪੂਰਾ ਜਿਹੜੀ ਬੈਰੀਕੇਡ ਕੀਤੀ ਗਈ ਆ ਤੇ ਜਿੰਨੇ ਵੀ ਦਰਸ਼ਕ ਆਏ ਆ, ਉਹਨਾਂ ਪਾਣੀ ਦਾ ਪ੍ਰਬੰਧ ਦੀ ਕੁਸ਼ਤੀ ਨਾਲ ਪਲੱਸ ਮੋਟਰਸਾਈਕਲ, ਆਰ ਪਾਰ ਦੀ ਕੁਸ਼ਤੀ ਤੇ ਮੋਟਰਸਾਈਕਲ ਦਿੱਤਾ ਜਾਊਗਾ। ਦੂਜੀ ਜਿਹੜੀ ਵੱਡੀ ਕੁਸ਼ਤੀ ਆ, 1,11,000 ਦੀ ਹੈ ਜੀ। ਮੈਸੇਜ ਆ ਨਹੀਂ, ਇੱਕ ਸੁਝਾਅ ਹੀ ਦੇ ਸਕਦੇ ਆ ਵੀ ਵੱਧ ਤੋਂ ਵੱਧ ਗਰਾਊਂਡਾਂ ਨਾਲ ਜੁੜਿਆ ਜਾਵੇ ਤੇ ਚਾਹੇ ਕਬੱਡੀ ਆ, ਚਾਹੇ ਭਲਵਾਨੀ ਆ, ਇਹਦੇ ਵਿੱਚ ਨੌਜਵਾਨ ਆਉਣ ਤਾਂ ਜੋ ਆਪਾਂ ਨਸ਼ਿਆਂ ਤੋਂ ਦੂਰ ਹੋ ਸਕੀਏ ਤੇ ਉਹ ਆਪਦਾ ਆਉਣ ਵਾਲਾ ਭਵਿੱਖ ਵਧੀਆ ਬਣਾ ਸਕਣ ਤੇ ਆਪਣੇ ਦੇਸ਼ ਦਾ ਨਾਂ ਰੋਸ਼ਨ ਕਰ ਸਕਣ। ਅੱਗੇ ਨਾਲੋਂ ਇਨਾਮ ਵੱਡੇ ਹੋ ਗਏ ਆ, ਇਨਾਮ ਜ਼ਿਆਦਾ ਦਿੱਤੇ ਜਾਂਦੇ ਆ, ਚਾਹੇ ਛਿੰਝ ਮੇਲਾ ਹੋਵੇ, ਚਾਹੇ ਕਬੱਡੀ ਹੋਵੇ, ਚਾਹੇ ਕੋਈ ਹੋਰ ਗੇਮ ਹੋਵੇ। ਪਹਿਲਾਂ ਇਨਾਮ ਛੋਟੇ ਸੀ, ਹੁਣ ਇਨਾਮ ਵੱਡੇ ਹੋ ਗਏ ਆ।
ਤੇ ਬਾਕੀ ਇਹ ਆ ਵੀ ਜਿੰਨਾ ਆਪਾਂ ਵੱਧ ਤੋਂ ਵੱਧ ਪ੍ਰੇਰਿਤ ਕਰਾਂਗੇ ਨੌਜਵਾਨਾਂ ਨੂੰ, ਉਹ ਆਪਣੇ ਗਰਾਊਂਡਾਂ ਦੇ ਵਿੱਚ ਆਉਣਗੇ, ਇਹਦੇ ਨਾਲ ਆਪਣੇ ਦੇਸ਼ ਦਾ ਨਾਂ ਰੋਸ਼ਨ ਹੋਊਗਾ।
ਇਹ ਵੀ ਮੱਲ ਅਖਾੜੇ ਦੇ ਵਿੱਚ ਆ ਜਾਓ, ਸਨਮਾ ਰੇਰੂ ਤੇ ਸ਼ਹਿਜ਼ਾਦਾ ਸ਼ਾਹਕੋਟ, ਇਹ ਵੀ ਪਹਿਲਵਾਨ ਤਿਆਰ ਹੋ ਕੇ। ਨਗਰ ਵੱਲੋਂ, ਸਮੁੱਚੀ ਗ੍ਰਾਮ ਪੰਚਾਇਤ ਵੱਲੋਂ, ਲੱਖਦਾਤਾ ਦੰਗਲ ਕਮੇਟੀ ਲੱਧੜ ਵੱਲੋਂ ਤਹਿ ਦਿਲੋਂ ਧੰਨਵਾਦ ਕਰ।
ਔਰ ਕਰਨੈਲ ਸਿੰਘ ਨਿੱਕੂ ਸਾਹਿਬ, ਉਹ ਵੱਡੇ
ਜੋ 22 ਤਰੀਕ ਹੈ, ਇਹ ਸ਼ਹੀਦ ਭਗਤ ਸਿੰਘ ਦੇ ਸ਼ਹੀਦੀ ਦਿਨ ਤੋਂ ਇੱਕ ਦਿਨ ਬਾਅਦ ਪਹਿਲਾਂ ਆਉਂਦੀ ਹੈ। ਇਸ ਕਰਕੇ ਆਪਾਂ ਬਹੁਤ ਸਾਰੇ ਜਿਹੜੇ ਜੋਗਿੰਦਰ ਪਹਿਲਵਾਨ ਆ ਔਰ ਮੇਹਰਬੀਨ ਦੇ ਆ, ਇਸ ਅਖਾੜੇ ਵਿੱਚ ਆਉਂਦੇ ਰਹੇ ਆ। ਇਸ ਕਰਕੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਸੀਂ ਨਕੋਦਰ ਦੇ ਵੀ ਅਖਾੜੇ ਵਿੱਚ ਇਹ ਆਪਣੇ ਪਹਿਲਵਾਨ ਆਉਂਦੇ ਰਹੇ ਆ ਤੇ ਅਸੀਂ ਪਹਿਲਵਾਨ ਨਕੋਦਰ ਤੋਂ ਵੀ ਬਹੁਤ ਸਾਰੇ ਆਏ ਆ। ਇਸ ਕਰਕੇ ਅਸੀਂ ਨਕੋਦਰ ਵਾਲਿਆਂ ਨੂੰ ਔਰ ਇਹਨਾਂ ਦੇ ਵਿੱਚ ਜੋਗਿੰਦਰ ਪਹਿਲਵਾਨ ਨੂੰ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਇੱਕ ਜਾਗ ਲਾ ਕੇ ਸਾਡੇ ਪਿੰਡ ਦੇ ਵਿੱਚ ਇੱਕ ਨਵੀਂ ਰੀਤ ਤੋਰੀ ਹੈ ਪਹਿਲਵਾਨੀ ਦੀ, ਜਿਹੜੀ ਕਿ ਬਹੁਤ ਵਧੀਆ ਗੱਲ ਹੈ। ਪਹਿਲਾ ਪਹਿਲਵਾਨ ਪਟਕੇ ਦਾ ਹੋਊਗਾ, ਉਹਦੇ ਵਿੱਚ 110 ਰੁਪਏ ਔਰ ਦੂਸਰੇ ਵਿੱਚ ਜੇਤੂ ਪਹਿਲਵਾਨ ਨੂੰ ਆਪਣੇ ਮੋਟਰਸਾਈਕਲ ਦਿੱਤਾ ਜਾਊਗਾ ਤੇ ਨਾਲ ਪੈਸੇ ਵੀ ਦਿੱਤੇ ਜਾਣਗੇ। ਪਰ ਜੇਕਰ ਜੇਤੂ ਪਹਿਲਵਾਨ ਨੂੰ ਉਹ ਆਪਣੇ ਇਹ ਮੋਟਰਸਾਈਕਲ ਦਿੱਤਾ ਜਾਊਗਾ ਤੇ ਬਹੁਤ ਵਧੀਆ ਗੱਲ ਹੈਗੀ ਆ ਕਿ ਨਵਾਂ ਅੱਜ ਸ਼ੁਰੂਆਤ ਹੋਣ ਲੱਗੀ ਹੈ। ਤੇ ਇਸ ਕਰਕੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਇਹ ਰਾਣਾ ਜੀ ਦੇ, ਦੋਨੋਂ ਰਾਣਾ ਜੀ। ਇੱਕ ਰਾਣਾ ਜੀ ਆਪਣੇ ਪੋਤੇ ਦੇ ਜਨਮ ਦਿਨ ਤੇ ਖੁਸ਼ੀ ਵੀ ਮਨਾ ਰਹੇ ਆ ਔਰ ਇੱਕ ਰਾਣਾ ਜੀ ਆਪਣੇ ਇਹ ਲੜਕੀ ਦੇ ਜਨਮ ਦਿਨ ਤੇ ਆਪਣੇ ਮੋਟਰਸਾਈਕਲ ਦੀ ਜਿੱਤ ਦੇ ਰਹੇ ਆ। ਉਹਦੇ ਵਾਸਤੇ ਮੋਟਰਸਾਈਕਲ ਜੇਤੂ ਵਾਸਤੇ, ਬਾਕੀ ਪੈਸੇ ਵੱਖਰੇ ਉਹ ਰਾਣਾ ਜੀ ਆਪ ਦੇਣਗੇ। ਤੇ ਇੱਕ ਰਾਣਾ ਪੱਕਿਆਂ ਵਾਲਾ ਹੈਗਾ, ਉਹਨੇ ਵੀ ਆਪਣੇ ਪੋਤੇ ਦੇ ਜਨਮ ਦਿਨ ਤੇ ਬਹੁਤ ਵਧੀਆ 110 ਰੁਪਏ ਦੇ ਨਾਲ 1 ਲੱਖ 10 ਰੁਪਏ ਦਾ 10,000 ਦੇ ਨਾਲ ਸ਼ੁਰੂਆਤ ਕੀਤੀ ਹੈ। ਬਹੁਤ ਵਧੀਆ ਗੱਲ ਹੈ। ਕਹਿੰਦੇ ਆ ਕਿ ਨਸ਼ੇ ਤੋਂ ਦੂਰ ਰਿਹਾ ਜਾਵੇ, ਤਾਂ ਕਿ ਨਸ਼ਿਆਂ ਤੋਂ ਦੂਰ ਰਹਿਣ ਦੇ ਨਾਲ ਇਹ ਭਲਵਾਨੀ ਜਿਹੜੀ ਆ ਉਹ ਪ੍ਰਫੁੱਲਤ ਹੋ ਸਕਦੀ ਹੈ, ਨਹੀਂ ਤਾਂ ਨਹੀਂ ਹੋ ਸਕਦੀ। ਅਸੀਂ ਸਰਕਾਰ ਦੇ ਵੀ ਬੜੇ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਇਸ ਵੇਲੇ ਬਹੁਤ ਵੱਡੇ ਪੱਧਰ ਦੇ ਉੱਤੇ ਆਪਣਾ ਨਵਾਂ ਕੰਮ ਕੀਤਾ ਹੈ। ਸਹਿਯੋਗ ਹੈ NRI ਵੀਰਾਂ ਦੇ ਨਾਲ, ਕਿਉਂਕਿ ਅਸੀਂ ਜਦੋਂ ਸਾਡੇ ਫਲੈਕਸ ਬਣੇ ਆ ਔਰ ਉਹਦੇ ਵਿੱਚ ਵੀ ਅਸੀਂ ਦੇਖਿਆ ਹੈ ਕਿ 5100 ਰੁਪਈਆ ਜਿਹੜਾ ਕਿ ਆਪਣੇ ਬਹੁਤ ਵਧੀਆ ਗੱਲ ਹੈ, NRI ਵੀਰ ਹੀ ਦੇ ਸਕਦੇ ਆ। 5100 ਰੁਪਈਆ ਦੇ ਕੇ ਫੋਟੋ ਲਾਈ ਜਾਂਦੀ ਹੈ ਔਰ ਵਧੀਆ ਗੱਲ ਹੈ ਇਹ ਜੀ। ਸੀ ਜਾਂ ਤੇ ਪੁਰਾਣੇ ਵਿੱਚ ਅਜੇ ਤੱਕ ਕੋਈ ਵਹੀਕਲ ਨਹੀਂ ਦਿੱਤਾ ਗਿਆ, ਪਰ ਇਹ ਵਹੀਕਲ ਦੇਣ ਦੀ ਨਵੀਂ ਸ਼ੁਰੂਆਤ ਹੋਈ ਹੈ ਤੇ ਆਉਣ ਵਾਲੇ ਸਮੇਂ ਵਿੱਚ ਅਸੀਂ ਉਮੀਦ ਕਰਦੇ ਹਾਂ ਕਿ ਇਸ ਤੋਂ ਵੀ ਵੱਧ ਇਨਾਮ ਦਿੱਤੇ ਜਾਣਗੇ।
ਇੱਕ ਪਾਸੇ ਆਹ ਸਬਰ ਅਖਾੜੇ ਦੇ ਵਿੱਚ ਯੁਵਰਾਜ ਮੈਦਪੁਰ ਤੇ ਗੋਪੀ ਨੂਰਮਹਿਲ ਲਾਲ ਰੰਗ। ਕੱਲਾ ਮਸਲ ਅਗਵਾਈ ਦਾ ਹੈ, ਗੱਭਰੂ ਮਿਹਨਤ ਜੀ ਤੋੜ ਕਰਦਾ ਹੈ। ਆਹ ਸਰੀਰਾਂ ਤੋਂ ਪਤਾ ਲੱਗਦਾ ਹੈ, ਖਾਧੀਆਂ ਖੁਰਾਕਾਂ ਤੋਂ, ਮਿਹਨਤਾਂ ਤੋਂ ਪਤਾ ਲੱਗਦਾ। ਦੋ ਕੁਸ਼ਤੀਆਂ, ਦੋ ਰੈਫਰੀ ਸਾਹਿਬ ਅਖਾੜੇ ਦੇ ਵਿੱਚ ਸੇਵਾ ਨਿਭਾ ਰਹੇ ਹੈ। ਹਰ ਕੁਸ਼ਤੀ ਦਾ ਆਰ ਪਾਰ ਦਾ ਫੈਸਲਾ ਹੋਏਗਾ। ਅਗਲੀ ਕੁਸ਼ਤੀ ਦੇ ਵੀ ਮੱਲ ਤਿਆਰੀ ਰੱਖਿਓ। ਅਗਲੀ ਕੁਸ਼ਤੀ ਹੋਣੀ ਹੈ ਸ਼ੌਕਤ ਸ਼ੰਕਰ ਤੇ ਸਿੰਦਾ ਪਹਿਲਵਾਨ, ਇਹ ਵੀ ਤਿਆਰ ਬਰ ਤਿਆਰ ਹੋ ਜਾਓ। ਆਪਣੀ ਛਿੰਝ ਮੇਲਾ ਲੱਧੜਾਂ ਦਾ ਪੂਰੀ Norway, Italy, New Zealand, Dubai, Muscat, Spain ਵਰਗੇ ਮੁਲਕਾਂ 'ਚ ਸਾਡੇ NRI ਵੀਰ ਬੈਠੇ ਇਹਨਾਂ ਕੁਸ਼ਤੀਆਂ ਦਾ ਲਾਈਵ ਨਜ਼ਾਰਾ ਤੱਕ ਰਹੇ ਸੀ। ਉਹਨਾਂ ਦਾ ਵੀ ਸਾਰੇ ਨਗਰ ਵੱਲੋਂ, ਸਮੁੱਚੀ ਗ੍ਰਾਮ ਪੰਚਾਇਤ ਵੱਲੋਂ, ਲੱਖਦਾਤਾ ਦੰਗਲ ਕਮੇਟੀ ਲੱਧੜ ਵੱਲੋਂ ਤਹਿ ਦਿਲੋਂ ਧੰਨਵਾਦ ਕਰ
ਔਰ ਕਰਨੈਲ ਸਿੰਘ ਨਿੱਕੂ ਸਾਹਿਬ, ਉਹ ਵੱਡੀ ਦੇਣ ਦੇ ਰਹੇ, ਧੰਨਵਾਦ। ਉਧਰ ਜਿਹੜੇ ਸਾਡੇ ਵੀਰ ਕੁਸ਼ਤੀਆਂ ਕਢਵਾ ਰਹੇ ਨੇ, ਉਹਨਾਂ ਵਿੱਚ ਗੁਰਪ੍ਰੀਤ ਗੋਪੀ, ਬਲਕਾਰ ਲੱਧੜ, ਪੀਟਰ ਲੱਧੜ ਤੇ ਅਵਤਾਰ ਤਾਰੀ ਲੱਧੜ ਹੋਏ, ਉਹ ਵੀ ਵੱਡੀ ਸੇਵਾ ਕਰ ਰਹੇ, ਉਹਨਾਂ ਦਾ ਵੀ ਧੰਨਵਾਦ ਆ। ਔਰ ਕਬੱਡੀ 365 ਦੇ ਉੱਪਰ ਪੂਰੀ ਦੁਨੀਆ ਅੱਜ ਇਸ ਲੱਧੜਾਂ ਦੇ ਸਾਲਾਨਾ ਛਿੰਝ ਮੇਲੇ ਨੂੰ ਵੇਖੇਗੀ ਔਰ ਅਗਲੀਆਂ ਕੁਸ਼ਤੀਆਂ
ਲਾ ਕੇ ਸਾਡੇ ਕੋਲ ਨਹੀਂ ਆਉਣਾ ਕਿ ਸਾਡੀ ਪਹਿਲਾਂ ਕੁਸ਼ਤੀ ਕਰਾਓ। ਜਿੱਦਾਂ ਪਰਚੀਆਂ ਬਣ ਕੇ ਆ ਰਹੀਆਂ, ਸਾਡੇ ਵੀਰ ਭੇਜ ਰਹੇ ਆ, ਉਸੇ ਹਿਸਾਬ ਦੇ ਨਾਲ ਸਾਰੇ ਪਹਿਲਵਾਨਾਂ ਦੀਆਂ ਕੁਸ਼ਤੀਆਂ ਜਿਹੜੀਆਂ ਨੰਬਰ ਵਾਈਜ਼ ਕੰਟੀਨਿਊ ਅਸੀਂ ਕਰਾਵਾਂਗੇ। ਇਸ ਕਰਕੇ ਮੱਲ ਆਪਣੀ ਜਗ੍ਹਾ ਤੇ ਬਿਲਕੁਲ ਤਿਆਰੀ ਰੱਖੋ ਤੇ ਬਹੁਤ ਹੀ ਵਧੀਆ ਗੱਭਰੂ।
ਔਰ ਦਿਆਲ, ਮੈਨੂੰ ਤੈਨੂੰ ਬੇਨਤੀ ਆ, ਲਾ ਗੇੜੇ ਮੇਰਾ ਵੀਰ ਤੇ ਕਰ ਸ਼ੁਰੂ ਚੱਕਰੀ ਮੇਰਾ ਵੀਰ, ਤੇ ਹਾਂ ਕਰ ਦੇ ਮੇਰਾ ਵੀਰ। ਕੁਸ਼ਤੀ ਕਰਨੀ ਹੈ।
ਕੁਸ਼ਤੀ ਲਈ ਸਨਮਾ ਰੇਰੂ ਤੇ ਸ਼ਹਿਜ਼ਾਦਾ ਸ਼ਾਹਕੋਟ, ਇਹ ਵੀ ਮੱਲ ਅਖਾੜੇ ਦੇ ਵਿੱਚ ਆ ਜਾਓ। ਸਨਮਾ ਰੇਰੂ ਤੇ ਸ਼ਹਿਜ਼ਾਦਾ ਸ਼ਾਹਕੋਟ, ਇਹ ਵੀ ਪਹਿਲਵਾਨ ਤਿਆਰ ਹੋ ਕੇ ਅਖਾੜੇ ਦੇ ਵਿੱਚ ਆ ਜਾਓ ਦੋਨੋਂ ਪਹਿਲਵਾਨ। ਇਹ ਵੀ ਮੱਲ ਤਿਆਰ ਹੋ ਕੇ ਅਖਾੜੇ ਦੇ ਵਿੱਚ ਆਓ ਦੋਨੋਂ ਪਹਿਲਵਾਨ। ਬੰਟਾ ਬੂਟਾ। ਪਰਮਿੰਦਰ ਡੋਮਸ਼ੜੀ ਵੀ ਸਾਡੇ ਛਿੰਝ ਮੇਲੇ 'ਚ ਪੁੱਜੇਗਾ, ਜਿਹਦਾ ਅੱਜ ਇਸ ਛਿੰਝ ਮੇਲੇ 'ਚ ਵਿਸ਼ੇਸ਼ ਸਨਮਾਨ ਕੀਤਾ ਜਾਏਗਾ। ਲੰਮਾ ਸਮਾਂ ਸਾਡੇ ਦੰਗਲਾਂ ਦੇ ਵਿੱਚ ਝੰਡੀ ਤੇ ਕੁਸ਼ਤੀ ਲੜੀ ਹੈ ਤੇ ਵੱਡੇ ਮੱਲ ਦਾ ਵੱਡਾ ਸਤਿਕਾਰ ਵੀ ਅੱਜ ਸਾਰੇ ਨਗਰ ਲੱਧੜ ਵੱਲੋਂ ਕੀਤਾ ਜਾਏਗਾ ਉੱਥੇ।
ਮਾਣ ਮਤਾ ਪੰਜਾਬੀ ਹਰ ਕੋਈ ਰੱਜ ਕੇ ਮਾਣ ਵਧਾ ਗਿਆ। ਨੰਗਲ ਅੰਬੀਆਂ ਵਾਲਾ ਹੀਰਾ ਜੱਗ ਵਿੱਚ ਧੁੰਮਾਂ ਪਾ ਗਿਆ। ਜ਼ਾਲਮੋ ਇਹ ਕੀ ਮਾਰਿਆ ਲੋੜਾ, ਜ਼ਾਲਮੋ ਇਹ ਕੀ ਮਾਰਿਆ ਲੋੜਾ, ਕੋਇਆ ਫੁੱਲ ਗੁਲਾਬੀ, ਲੱਖਾਂ ਪ੍ਰੇਮੀ ਰੋ ਰੋ ਆਖਣ, ਖੋਹ ਲਿਆ ਲਾਲ ਪੰਜਾਬੀ। ਓ ਚੜ੍ਹਤ ਮਰਦ ਦੀ ਤੱਕ ਕੇ ਕਿਹੜਾ ਪਾਪੀ ਦਗਾ ਕਮਾ ਗਿਆ। ਨੰਗਲ ਅੰਬੀਆਂ ਵਾਲਾ ਹੀਰਾ ਜੱਗ ਵਿੱਚ ਧੁੰਮਾਂ ਪਾ ਗਿਆ। ਜਦ ਤੱਕ ਦੁਨੀਆ ਨਾਮ ਤੇਰੇ ਦਾ ਝੰਡਾ ਜੱਗ ਵਿੱਚ ਝੁੱਲਣਾ, ਗੁਰਮੁਖ ਕਦੇ ਪੰਜਾਬੀਆਂ ਤਾਈਂ ਨਾਮ ਤੇਰਾ ਨਹੀਂ ਭੁੱਲਣਾ। ਸੁਰਜੀਤ ਬਾਹਮਣੀਆਂ ਵਾਲਾ ਤੇਰੀ ਉਪਮਾ, ਤਾਈਓਂ ਮਾਣ ਨਾਲ ਗਾ ਗਿਆ। ਨੰਗਲ ਅੰਬੀਆਂ ਵਾਲਾ ਹੀਰਾ ਜੱਗ ਵਿੱਚ ਧੁੰਮਾਂ ਪਾ ਗਿਆ।
ਦੂਜੀ ਕੁਸ਼ਤੀ ਦੇ ਪਹਿਲਵਾਨ ਸੂਰਜ, ਦੂਜੀ ਕੁਸ਼ਤੀ ਦੇ ਪਹਿਲਵਾਨ ਯੁਵਰਾਜ ਮੈਦਪੁਰ ਤੇ ਗੋਪੀ ਨੂਰਮਹਿਲ। ਇਹ ਕੁਸ਼ਤੀਆਂ ਲਗਾਤਾਰ ਅਖਾੜੇ ਦੇ ਵਿੱਚ ਚੱਲਣਗੀਆਂ। ਗੋਪੀ ਨੂਰਮਹਿਲ ਤੇ ਨਾਲ ਯੁਵਰਾਜ।